ਤਾਂ ਹਾਲਤ ਕਿੰਨੀ ਖਰਾਬ ਹੋਈ ਪਈ ਆ। ਕੀ ਹੋ ਗਿਆ ਮਾਂ? ਵੀਰੇ, ਮੈਂ ਵੀਡੀਓ ਦੇਖੀ ਆ, ਸਾਰੀਆਂ ਚੀਜ਼ਾਂ ਮਚਾਤੀਆਂ ਤੂੰ। ਸਾਰੇ ਘਰ ਨੂੰ ਇਹਨੇ ਅੱਗ ਲਾਤੀ ਆ। ਦੇਖੋ, ਫਰਿੱਜ ਮੱਚੀ ਖੜੀ ਆ, ਨਵੀਂ ਫਰਿੱਜ। ਦਵਾਈ ਖਾਣੋਂ ਹਟ ਗਿਆ, ਆਉਣੋਂ ਹਟ ਗਿਆ, ਮਾਰਨ ਕੁੱਟਣ ਲੱਗ ਗਿਆ। ਮਾਂ ਬੁੱਢੀ ਤੇ ਬੁੱਢਾ ਦਵਾਈ ਕਿਵੇਂ ਦਵਾ ਕੇ ਜਾਵੇ? ਉਹਨਾਂ ਨੂੰ ਤਾਂ ਕੁੱਟਦਾ ਸੀ। ਕਿਵੇਂ ਅੱਜ ਦਿਆਲ ਸਿੰਘ ਬੈਠਾ ਇੱਥੇ ਮਿੱਟੀ ਹੋਇਆ।
ਆ ਦੇਖ ਲੈ ਕੀ ਬਣਿਆ। ਕਿੱਦਾਂ ਸਰੀਰ ਦਾ ਝੋਟਿਆ ਲੱਗ ਰਿਹਾ ਜੋ ਮੈਂ ਤੁਹਾਡੇ ਕੋਲ।
ਦੇਖੋ, ਬਾਪੂ ਦੀਆਂ ਲੱਤਾਂ ਵੀ ਸੁੱਕ ਗਈਆਂ। ਜ਼ਿਮੀਂਦਾਰਾ ਕਰਦਾ ਸੀ, ਕੁਆਂਟਲ ਕੁਆਂਟਲ ਦੀ ਬੋਰੀ ਚੱਕ ਲੈਂਦਾ ਸੀ।
ਹਾਂ, ਚੱਕਦਾ ਚੱਕਦਾ।
ਤੇ ਅੱਜ ਦਿਆਲ ਸਿੰਘ ਉਹਦੇ ਕੋਲੇ ਕੀ ਰਹਿ ਗਿਆ ਸਰੀਰ 'ਚ? ਖੁਦ ਆਪਦਾ ਵੀ ਭਾਰ 25 ਕਿਲੋ ਰਹਿ ਗਿਆ, 30 ਕਿਲੋ। ਕੀ ਹਾਲ ਹੈ ਬਾਪੂ?
ਚੇਤਾ ਪਛਾਣ ਲਿਆ?
ਹਾਂ, ਪਛਾਣ ਲਿਆ ਬਾਪੂ। ਤੇਰੀ ਤਾਂ ਹਾਲਤ ਕਿੰਨੀ ਖਰਾਬ ਹੋਈ ਪਈ ਆ।
ਬਸ ਐਂ।
ਕੀ ਹੋ ਗਿਆ ਮਾਂ?
ਖਿਆਲ ਨਹੀਂ ਰੱਖਿਆ, ਮੇਰਾ ਬਹਿ ਗਿਆ।
ਕੀ ਹੋ ਗਿਆ? ਤੁਸੀਂ ਇੰਨਾ ਟਾਈਮ ਆਏ ਕਿਉਂ ਨਹੀਂ ਫਿਰ?
ਘਰ ਸਾਰਾ ਲੂਹ ਦਿੱਤਾ ਅੱਗ ਲਾ ਕੇ।
ਮੈਂ ਨਹੀਂ ਲਾਈ, ਆਪੇ ਲੱਗੀ ਬਿੱਲੀ ਪਿੰਦੇ।
ਵੀਰੇ, ਮੈਂ ਵੀਡੀਓ ਦੇਖੀ ਆ, ਸਾਰੀਆਂ ਚੀਜ਼ਾਂ ਮਚਾਤੀਆਂ ਤੂੰ, ਕੁਝ ਵੀ ਨਹੀਂ ਬਚਿਆ ਯਾਰ, ਪੂਰਾ ਘਰ ਹੀ ਮਚਾਤਾ।
ਆ ਗਏ।
ਨਹੀਂ ਬਾਪੂ, ਇਹਦਾ ਜਮਾ ਠੀਕ ਸੀ, ਦਵਾਈ ਖਾਂਦਾ ਸੀ ਵਧੀਆ, ਕੀ ਗੱਲ ਹੋ ਗਈ?
ਬਸ। ਲੋ।
ਖਾਂਦਾ ਨਹੀਂ ਹੁਣ, ਹੁਣ ਨਹੀਂ ਖਾਂਦਾ ਇਹ ਮਾਂ।
ਫਿਰ ਤੁਸੀਂ ਦੁਬਾਰਾ ਕਾਹਤੋਂ ਨਹੀਂ ਆਏ ਲੈ ਕੇ ਇਹਨੂੰ?
ਹੈ।
ਆਏ ਸੀ ਲੈਣ ਹੁਣ, ਇਹ ਆਉਂਦਾ ਨਹੀਂ, ਕਹਿੰਦਾ ਮੈਂ ਨਹੀਂ ਜਾਣਾ।
ਮਾਂ, ਉੱਥੋਂ ਕਿੰਨੇ ਬੰਦੇ ਆਉਂਦੇ ਸਾਡੇ।
ਦੁਆ ਸਹੀ ਆ।
ਹੁਣ ਇਹ ਬਾਪੂ ਆਪਦੇ ਪੁੱਤ ਨੂੰ ਲੈ ਕੇ ਆਇਆ। ਇੱਕ ਵਾਰੀ ਇਹ ਸਾਡੇ ਕੋਲ ਰਹਿ ਕੇ ਵੀ ਗਿਆ, ਠੀਕ ਹੋ ਗਿਆ ਸੀ।
ਹਾਂ।
ਕਿੰਨਾ ਟਾਈਮ ਦਵਾਈ ਖਾਧੀ ਇਹਨੇ ਇੱਥੋਂ?
1.5 ਸਾਲ ਹੋ ਗਿਆ।
1.5 ਸਾਲ ਦਵਾਈ ਖਾਧੀ ਇੱਥੋਂ, ਬਿਲਕੁਲ ਠੀਕ ਸੀਗਾ। ਮੁੜ ਕੇ ਦਵਾਈ ਬੰਦ ਕਰਤੀ। ਹੁਣ ਇਹਦੀ ਵੀਡੀਓ ਆਈ, ਇਹਨੇ ਸਾਰਾ ਘਰ ਮਚਾਤਾ ਆਪਦਾ। ਆ ਦੇਖੋ, ਘਰ ਨੂੰ ਅੱਗ ਲਾਤੀ। ਪਿੰਡ ਵਾਲਿਆਂ ਨੇ ਆ ਕੇ ਘਰ ਦੀ ਅੱਗ ਬੁਝਾਈ ਹੈ। ਸਾਰਾ ਕੁਝ ਹੀ ਮਚਾਤਾ ਘਰ ਦਾ।
ਹੈ।
ਪੂਰੇ ਘਰ ਦੇ ਵਿੱਚ ਆ ਦੇਖੋ, ਮੋਟਰਸਾਈਕਲ ਮੱਚਿਆ ਖੜਾ।
ਲੈ ਲੈ ਲੈ।
ਆ ਦੇਖੋ ਘਰ ਦੀ।
ਬੱਚਾ ਨਹੀਂ ਹੈ ਰੂਹ ਤਾਂ ਬਚਾਈ, ਮੋਟਾ ਨਵਾਂ ਲੂ ਹੋ ਗਿਆ। ਫਰਿੱਜ ਵੀ, ਫਰਿੱਜ ਵੀ।
ਹਾਂ, ਨਵਾਂ ਲੂਹ ਹੋ ਗਿਆ। ਫਰਿੱਜ ਮਚਾਤੀ। ਆ ਦੇਖੋ, ਘਰ ਦੇ ਵਿੱਚ ਅੱਗ ਦੇਖੋ ਕਿਵੇਂ ਲੱਗੀ। ਦੇਖੋ,
ਹਾਂ, ਦੇਖ ਲਾ।
ਬਾਲੇ ਕਿਵੇਂ ਸਾਰੇ ਮੱਚੇ ਪਏ ਨੇ। ਸਾਰੇ ਘਰ ਨੂੰ ਇਹਨੇ ਅੱਗ ਲਾਤੀ। ਆ ਦੇਖੋ, ਫਰਿੱਜ ਮੱਚੀ ਖੜੀ ਆ, ਨਵੀਂ ਫਰਿੱਜ ਆ ਜਮੇ ਮਚਾਤੀ।
ਆਹ ਬਾਹਰ ਭੱਲੇ ਆ।
ਆ ਦੇਖੋ ਮੋਟਰਸਾਈਕਲ, ਨਵਾਂ ਮੋਟਰਸਾਈਕਲ ਖੜਾ ਮੱਚਿਆ।
ਬਾਹਰ ਭੱਲੇ ਆ, ਉਹ ਬਾਹਰ ਦਾ ਨਹੀਂ ਘਰ।
ਆ ਘਰ ਦੀਆਂ ਛੱਤਾਂ ਦੇਖੋ। ਦੇਖੋ, ਸਾਰਾ ਘਰ ਹੀ ਮਚਾਤਾ।
ਉਹ ਘਰੇ ਘਰੇ ਨਹੀਂ ਬਾਹਰ ਦਾ, ਕਹਿੰਦੇ ਇਹਨਾਂ ਰੋਜ਼ ਦਾ ਕੰਮ ਆ। ਹਾਂ, ਕਹਿੰਦੇ ਇਹਨਾਂ ਰੋਜ਼ ਦਾ ਕੰਮ ਆ ਤੁਹਾਡਾ।
ਇਹਦਾ ਵੀ ਬਹੁਤ ਆ।
ਮਾਂ, ਤੁਸੀਂ ਫਿਰ ਆਉਂਦੇ ਕਾਹਤੋਂ ਨਹੀਂ ਸੀ ਲੈ ਕੇ ਸਾਡੇ ਕੋਲੇ?
ਮੈਂ ਕਿੱਦਾਂ ਲੈ ਕੇ ਆਉਂਦੇ ਨਹੀਂ ਗੱਲ ਤੋਂ ਫੜ ਲੈਂਦਾ।
ਪਿੰਡ ਵਾਲੇ ਕਿੱਥੇ ਚਲੇ ਗਏ? ਤੁਹਾਡੇ ਪਿੰਡ ਦੇ ਲੋਕ ਕਿੱਥੇ ਚਲੇ ਗਏ? ਅੱਜ ਅੱਗ ਬੁਝਾਉਣ ਆ ਗਏ ਜਦੋਂ ਮੱਚੇ ਤੋਂ ਬਾਅਦ, ਪਹਿਲਾਂ ਕਾਹਤੋਂ ਨਹੀਂ ਆਏ ਉਹ? ਪਿੰਡ ਦੇ ਲੋਕਾਂ ਨੇ ਨਹੀਂ ਮਦਦ ਕੀਤੀ?
ਉਹ ਕਹਿੰਦੇ ਥਾਂ ਵੇਚ ਦਿਓ, ਜਿਹੜਾ ਚਾਰ ਮਾਲੇ ਆ ਤੁਸੀਂ ਵੇਚ ਕੇ ਲਾ ਦਿਓ, ਆਪ ਕਿਰਾਏ ਤੇ ਰਹੋ। ਕਹਿੰਦੇ ਜਿਹਨਾਂ ਕੋਲ ਪੈਸੇ ਜਮਾਰਾ ਕੋ ਨਵੇਂ ਆਏ ਆ, ਉਹ ਕਹਿੰਦੇ ਵੇਚੋ ਉਹਨੂੰ। ਆਹਾ।
ਦੇਖੋ, ਇਹਨਾਂ ਦਾ ਪਿੰਡ ਹੈਗਾ ਲੋਹਗੜ੍ਹ।
ਲੋਹਗੜ੍ਹ। ਹਾਂ।
ਅੱਪਰੇ ਦੇ ਕੋਲੇ।
ਤਹਿਸੀਲ ਫਿਲੌਰ।
ਤਹਿਸੀਲ ਫਿਲੌਰ।
ਡਾਕਖਾਨਾ।
ਬਾਪੂ, ਕੀ ਕੰਮ ਕਰਦੇ ਸੀ ਤੁਸੀਂ?
ਮੈਂ ਇਦਾਂ ਦੀ ਸਿਹਤ ਸੀ ਦਾ।
ਹੁਣ ਕਰਦਾ ਹੀ ਨਹੀਂ।
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਇਹ ਦਿਹਾੜੀ ਜੱਟਾਂ ਦੇ ਜਾਂਦੇ ਸੀ, ਜ਼ਿਮੀਂਦਾਰਾਂ ਦੇ।
ਦੇਖੋ, ਸਾਰੀ ਉਮਰ ਇਹਨੇ ਜ਼ਿਮੀਂਦਾਰਾਂ ਦੇ ਦਿਹਾੜੀਆਂ ਕੀਤੀਆਂ, ਪਿੰਡ 'ਚ ਹੀ ਕੀਤੀਆਂ ਹੋਣੀਆਂ, ਲੋਹਗੜ੍ਹ ਪਿੰਡ ਦੇ ਵਿੱਚ।
ਹਾਂ।
ਅੱਜ ਬਾਪੂ ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਗਿਆ।
ਇਹ ਤੇਰੇ ਸਾਹਮਣੇ ਹੀ ਆ।
ਜਦੋਂ ਇਹ ਬਾਪੂ 1.5 ਸਾਲ ਪਹਿਲਾਂ ਆਇਆ ਸੀ, ਐਡਾ ਤਕੜਾ ਸਰੀਰ ਸੀ ਬਾਪੂ ਦਾ, ਤੇ ਬਾਪੂ ਦਾ ਪੁੱਤ ਵੀ ਠੀਕ ਹੋ ਗਿਆ ਸੀਗਾ। ਤੇ ਅੱਜ ਪੁੱਤ ਨੇ ਘਰ ਮਚਾਤਾ ਤੇ ਅੱਗ ਲਾਤੀ ਸਾਰੇ ਘਰ ਨੂੰ। ਤੇ ਲੋਹਗੜ੍ਹ ਪਿੰਡ ਦੇ ਵਾਸੀਆਂ ਦੀ ਦੇਖੋ ਕਿੱਡੀ ਇਹ ਜ਼ਿੰਮੇਵਾਰੀ ਸੀਗੀ ਵੀ ਆਪਣੇ ਇਸ ਪਿੰਡ ਦੇ ਵਸਨੀਕ ਨੂੰ, ਮੈਂਟਲ ਅਪਸੈਟ ਹੋ ਚੁੱਕੇ ਨੂੰ ਸਾਥ ਦੇਣਾ ਸੀ ਇਹਦਾ, ਸਹਿਯੋਗ ਦੇਣਾ ਸੀ ਇਹਦਾ। ਦਵਾਈ ਖਾਣੋਂ ਹਟ ਗਿਆ, ਆਉਣੋਂ ਹਟ ਗਿਆ, ਮਾਰਨ ਕੁੱਟਣ ਲੱਗ ਗਿਆ। ਮਾਂ ਬੁੱਢੀ ਤੇ ਬੁੱਢਾ ਦਵਾਈ ਕਿਵੇਂ ਦਵਾ ਕੇ ਜਾਵੇ? ਉਹਨਾਂ ਨੂੰ ਤਾਂ ਕੁੱਟਦਾ ਸੀ ਉਹ। ਕੋਈ ਪਿੰਡ ਦੇ ਲੋਕ ਜੇ ਮਦਦ ਕਰ ਦਿੰਦੇ, ਇਹਨੂੰ ਇੱਥੇ ਲੈ ਆਉਂਦੇ ਸਾਡੇ ਕੋਲੇ ਫੜ ਕੇ ਵੀ ਭਾਈ ਆਹ ਗੱਲ ਕਰਦਾ, ਇਹ ਕੁੱਟਦਾ ਮਾਂ ਪਿਓ ਨੂੰ, ਅਸੀਂ ਆਪੇ ਰੱਖਦੇ ਇਹਨੂੰ, ਪਰ ਕੋਈ ਨਹੀਂ ਲੈ ਕੇ ਆਇਆ। ਅਖੀਰ ਇਹਨੇ ਘਰ ਮਚਾਤਾ ਆਪਦਾ, ਸਾਰਾ ਘਰ ਫੂਕਤਾ, ਅੱਗ ਲਾਤੀ। ਫੇਰ ਗਵਾਂਢੀ ਅੱਗ ਬੁਝਾਉਣ ਆ ਗਏ। ਜਦੋਂ ਅੱਗ ਲਾਤੀ ਫੇਰ ਉੱਤੇ ਓਏ ਹੋਏ ਹੋਏ ਬੜੀ ਹੈ ਵੀ ਬੜਾ ਮਾੜਾ ਹੋਇਆ। ਭਰਾਵੋ, ਜੇ ਮਾੜਾ ਹੋਣ ਤੋਂ ਪਹਿਲਾਂ ਹੀ ਤੁਸੀਂ ਆ ਜਾਂਦੇ।
ਅਸੀਂ ਆਉਣ ਜੋਗੇ ਨਹੀਂ, ਲੈ ਦੇਖ ਲੈ।
ਆ ਬਾਪੂ ਹੁਣਾਂ ਦੀ ਹਾਲਤ ਦੇਖ, ਆ ਮਾਤਾ ਦੀ ਹਾਲਤ ਦੇਖੋ ਕੀ ਆ।
ਬਸ।
ਲੋਹਗੜ੍ਹ ਪਿੰਡ ਤੋਂ ਆਪਦੇ ਪੁੱਤ ਨੂੰ ਲੈ ਕੇ, ਜਿਹਨੇ ਆਪਦਾ ਘਰ ਹੀ ਮਚਾਤਾ। ਹੁਣ ਤੌਣ ਰਹਿ ਗਿਆ ਥਾਂ, ਸਾਰਾ ਘਰ ਡਿੱਗ ਪਿਆ ਮੱਚ ਕੇ।
ਹਾਂ।
ਇਹਨੂੰ ਅਸੀਂ ਇੱਥੇ ਰੱਖਾਂਗੇ ਆਪਦੇ ਕੋਲੇ, ਇੱਥੇ ਰੱਖ ਕੇ ਇਹਦਾ ਇਲਾਜ ਕਰਾਵਾਂਗੇ, ਇਹਨੇ ਠੀਕ ਹੋ ਜਾਣਾ। ਤੂੰ ਵੀ ਸਾਡੇ ਕੋਲੇ ਰਹਿਣਾ ਇੱਥੇ। ਤੁਸੀਂ ਤਿੰਨਾਂ ਨੇ ਸਾਡੇ ਕੋਲੇ ਰਹਿਣਾ ਇੱਥੇ ਹੁਣ।
ਇਹਨਾਂ ਰੱਖੋ, ਮੈਂ ਬਿਮਾਰ ਆ।
ਤੇਰਾ ਵੀ ਇਲਾਜ ਚੱਲੂਗਾ ਇੱਥੇ, ਤੇਰਾ ਵੀ ਇਲਾਜ ਚੱਲੂਗਾ ਇੱਥੇ। ਮਨਜੀਤ, ਰੁਕ ਜਾਓ ਵੀਰੇ। ਠੀਕ ਆ, ਨਹੀਂ ਨਹੀਂ ਬਾਪੂ, ਤੂੰ ਵੀ ਰਹਿਣਾ ਨਾਲ, ਤੇਰੀ ਵੀ ਦਵਾਈ ਚੱਲੂਗੀ।
ਇਹਨੇ ਦਵਾ ਦੇ ਜਾ।
ਇਹ ਕਿਹਕੋ ਰਹਿਣਾ ਹੈ, ਇਹਦਾ ਕਿਹੜਾ ਕੋਈ ਹੈ?
ਨਹੀਂ ਨਹੀਂ, ਤੂੰ ਨਹੀਂ ਰਹਿਣਾ ਜਾਣਾ ਇਕੱਲੇ ਨੇ ਇੱਥੇ, ਇਹਦੇ ਕੋਲੇ ਰਹਿਣਾ, ਕੋਲੇ ਹੀ ਰਹਿਣਾ ਇਹਦੇ, ਇੱਥੇ ਹੀ ਰਹਿਣਾ ਤੂੰ ਵੀ, ਨਹੀਂ ਤਾਂ ਅਸੀਂ ਇਹਨਾਂ ਨੂੰ ਵੀ ਨਹੀਂ ਰੱਖਣਾ ਫਿਰ।
ਦੱਸ ਕੀ ਕਰੂਗਾ ਮੈਂ?
ਤੂੰ ਵੀ ਰਹਿਣਾ ਨਾਲ ਬਾਪੂ ਦਿਆਲ ਸਿਆਂ, ਠੀਕ ਆ? ਤੇ ਇਹ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਸਾਂਝ ਸੀ ਭਾਈਚਾਰਕ, ਉਹ ਮੁੱਕਦੀ ਜਾ ਰਹੀ ਹੈ ਭਾਈ। ਇਹ ਮਜ਼ਦੂਰ ਆ, ਇਹਨੇ ਸਾਰੀ ਉਮਰ ਤੁਹਾਡੇ ਖੇਤਾਂ 'ਚ ਦਿਹਾੜੀਆਂ ਕੀਤੀਆਂ।
ਆਹੋ ਜੀ।
ਤੇ ਬਾਈ, ਕਿਸਾਨ ਤੇ ਮਜ਼ਦੂਰ ਦੀ ਏਕਤਾ ਕਿੱਥੇ ਆ ਫਿਰ? ਬਾਪੂ, ਕਿਹਨੇ ਮਦਦ ਕੀਤੀ ਪਿੰਡ ਚੋਂ?
ਸੁਰਿੰਦਰ ਨੇ, ਸੁਰਿੰਦਰ ਸਿੰਘ ਸਿੰਦਾ ਜਿਹੜਾ।
ਉਹਨੇ ਕੀ ਕੀਤਾ?
ਉਹ ਸਾਨੂੰ ਲੈ ਕੇ ਆਏ ਆ।
ਬਸ, ਹੋਰ ਕੋਈ?
ਕੰਮ ਕਰਦੇ ਕਰਦੇ।
ਕੰਮ ਕਰਦੇ ਸੀ ਉਹਨਾਂ ਦੇ।
ਅੱਛਾ, ਹੋਰ ਕਿਸੇ ਨੇ ਮਦਦ ਕੀਤੀ ਜਦੋਂ ਇਹ ਕਮਲਾ ਹੋਇਆ ਫਿਰਦਾ ਸੀ, ਅੱਗ ਲਾਈ ਹੈ, ਜਦੋਂ ਤੁਹਾਨੂੰ ਕੁੱਟਦਾ ਮਾਰਦਾ ਸੀ?
ਨਹੀਂ, ਕਿਸੇ ਨੇ ਨਹੀਂ ਕੀਤੀ।
ਤੁਸੀਂ ਲੋਕਾਂ ਨੂੰ ਕਿਹਾ ਵੀ ਸਾਨੂੰ ਲੈ ਚੱਲੋ ਹਸਪਤਾਲ, ਦਾਖਲ ਕਰਾ ਦਿਓ, ਮੇਰੇ ਮੁੰਡੇ ਦਾ ਇਲਾਜ ਕਰਾ ਦਿਓ?
ਉਹ ਕਹਿੰਦੇ ਸਾਡੇ ਕੋਲ ਹੈ ਨਹੀਂ ਕੁਛ ਵੀ, ਤੁਸੀਂ ਆਪਣਾ ਥੈਂ ਵੇਚ ਕੇ ਇਹਦਾ ਇਲਾਜ ਕਰਾ ਦਿਓ।
ਜਿਹੜਾ ਘਰ ਦਾ ਥਾਂ ਆ ਨਾ, ਚਾਰ ਮਰਲੇ, ਉਹ ਵੇਚਣ ਦੀ ਰਾਏ ਦੇ ਰਹੇ ਸੀ ਇਹਨਾਂ ਨੂੰ ਲੋਕ ਵੀ ਤੁਸੀਂ ਜਿਹੜੇ ਚਾਰ ਮਰਲੇ ਹੈਗੇ ਆ, ਵੇਚ ਦਿਓ, ਵੇਚ ਕੇ ਇਹਦਾ ਇਲਾਜ ਕਰਾ ਦਿਓ।
ਆਹੋ ਆਹੋ। ਉਹ ਮੌਕਾ ਟਾਈਮ ਆ।
ਖਰੀਦਣ ਵਾਲੇ ਕਹਿੰਦੇ ਹੋਣੇ ਆ, ਅਸੀਂ ਲੈ ਲਾਂਗੇ, ਸਾਡੇ ਮੂਹਰੇ ਡਿੱਕਾ ਪਿਆ, ਕਿੱਥੇ ਗੰਦ ਪਾਉਂਦਾ ਮਹੱਲੇ 'ਚ, ਇਹ ਰੋਜ਼ ਗਾਲਾਂ ਕੱਢਦਾ, ਲੜਦਾ, ਇਹਨੂੰ ਕੱਢੋ ਬਾਹਰ। ਤੇ ਉਦੋਂ ਬਾਅਦ ਥਾਂ ਵੀ ਵਿਕ ਜੂ, ਮਾਂ ਪਿਓ ਵੀ ਮਰ ਜਾਣਗੇ, ਕਿਰਾਏ ਤੇ ਕੌਣ ਰਹਿ ਪੂ? ਥਾਂ ਵੇਚ ਕੇ ਤਾਂ 2 ਮਿੰਟ ਲੱਗਦੇ, ਪੈਸਾ ਖਰਚ ਰਹਿੰਦਾ ਕਿਤੇ ਪੈਸਾ ਕੋਲੇ?
ਨਾ, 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 ਨਾ।
ਕਿਆ ਬਾਤ ਆ ਬਾਈ, ਕਮਾਲ ਹੋ ਗਈ ਬਾਈ ਯਾਰ।
ਦੇਖ ਲਾ।
ਅੱਜ ਦੇ ਲੋਕ ਕਿੰਨੇ ਸਿਆਣੇ ਹੋ ਗਏ। ਕਹਿੰਦੇ ਅਸੀਂ ਕਮਲੇ ਆ, ਪਿੰਡਾਂ ਵਾਲਿਆਂ ਨੂੰ ਅਕਲ ਨਹੀਂ ਹੈਗੀ, ਵੀ ਲੋਕ ਬਿਜ਼ਨਸਮੈਨ ਨਹੀਂ ਹੈਗੇ।
ਆਹੋ।
ਆ ਬਿਜ਼ਨਸਮੈਨ ਨਹੀਂ ਗੇ, ਘਰ ਫੂਕ ਕੇ ਤਮਾਸ਼ਾ ਕਿਸੇ ਹੋਰ ਦਾ, ਆਪ ਦੇਖਦੇ ਆ, ਸੇਕ ਲੈਂਦੇ ਆ ਘਰ ਦਾ।
ਹਾਂ, ਦੇਖ ਲੈਂਦੇ ਆ।
ਤੇ ਭਰਾਵੋ,
ਦੇਖ ਲੈਂਦੇ।
ਆ ਵੀਡੀਓ ਅਸੀਂ ਅਟੈਚ ਕਰਾਂਗੇ, ਸਪੈਸ਼ਲ ਅਲੱਗ ਤੋਂ ਵੀ ਪਾਵਾਂਗੇ। ਆ ਦੇਖਿਓ, ਦੇਖਿਓ ਬਾਪੂ ਦੇ ਪੁੱਤ ਨੇ ਕਿਵੇਂ ਆਪਦਾ ਘਰ ਫੂਕਿਆ।
ਆ ਦੇਖ ਲਾ।
ਕਿਵੇਂ ਅੱਜ ਦਿਆਲ ਸਿੰਘ ਬੈਠਾ ਇੱਥੇ।
ਆ ਦੇਖ ਲਾ ਕੀ ਬਣਿਆ।
ਮਿੱਟੀ ਹੋਇਆ।
ਕਿੱਦਾਂ ਸਰੀਰ ਸਾ ਝੋਟੇ ਵਾਲਾ ਮੇਰਾ, ਜੋ ਮੈਂ ਤੁਹਾਡੇ ਕੋਲ।
ਪਤਾ ਮੈਨੂੰ ਬਾਪੂ, ਪਤਾ।
3.5 ਸਾਲ ਦਾ ਮੈਂ ਤੁਹਾਡੇ ਜਾਣੂ।
ਇਹਦਾ ਕੀ ਨਾਮ ਬਾਪੂ, ਬੇਬੇ?
ਪਵਿੱਤਰ ਕੁਮਾਰ।
ਪਵਿੱਤਰ ਕੁਮਾਰ।
ਇਹ ਮੇਰੇ ਘਰੋਂ ਆ।
ਕੋਈ ਨਾ ਬਾਪੂ, ਖੜਾ ਹੋ ਤੂੰ, ਚੱਲ ਚੱਲੀਏ ਅੰਦਰ ਡਾਕਟਰ ਕੋਲੇ, ਚੱਲ ਹੋ ਖੜਾ।
ਹਾਂ ਲੈ।
ਦੇਖੋ, ਬਾਪੂ ਦੀਆਂ ਲੱਤਾਂ ਵੀ ਸੁੱਕ ਗਈਆਂ, ਜ਼ਿਮੀਂਦਾਰਾ ਕਰਦਾ ਸੀ, ਕੁਆਂਟਲ ਕੁਆਂਟਲ ਦੀ ਬੋਰੀ ਚੱਕ ਲੈਂਦਾ ਸੀ।
ਹਾਂ, ਚੱਕਦਾ ਚੱਕਦਾ।
ਤੇ ਅੱਜ ਦਿਆਲ ਸਿੰਘ ਦੇ ਕੋਲੇ ਕੀ ਰਹਿ ਗਿਆ ਸਰੀਰ 'ਚ? ਖੁਦ ਆਪਦਾ ਵੀ ਭਾਰ 25 ਕਿਲੋ ਰਹਿ ਗਿਆ, 30 ਕਿਲੋ। ਭੁੱਟੋ ਬਾਈ, ਇਹਨੂੰ ਉੱਥੇ ਅੰਦਰ ਬਿਠਾ ਕੇ ਆਓ ਬਾਪੂ ਨੂੰ। ਚਲੋ, ਪਵਿੱਤਰ ਕੁਮਾਰ ਨੂੰ ਵੀ ਲੈ ਕੇ ਜਾਓ ਅੰਦਰ, ਡਾਕਟਰ ਨੂੰ ਚੈੱਕਅਪ ਕਰਾਓ।